ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਸਾਰੀਆਂ ਪਾਰਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਵਿੱਚ ਭਾਜਪਾ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਅਮ- ਰਵਨੀਤ ਸਿੰਘ ਬਿੱਟੂ ਜੋ ਕਿ ਕੁਝ ਦਿਨ ਪਹਿਲਾਂ ਹੀ ਕਾਂਗਰਸ ਛੱਡ ਕੇ ਭਾਜਪਾ ਵੀ ਨੂੰ ਜੁਆਇਨ ਕਰਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਭਾਜਪਾ ਆਗੂ ਜੀਵਨ ਗੁਪਤਾ ਜੀ ਨੇ। ਸਰ, ਕਿੱਦਾਂ ਦੇਖਦੇ ਹੋ, ਪਹਿਲਾਂ ਤਾਂ ਟਿਕਟ ਦਿੱਤੀ ਗਈ ਹੈ ਜੀ ਰਵਨੀਤ ਸਿੰਘ ਬਿੱਟੂ ਨੂੰ, ਕਿਉਂਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਨੇ ਗਏ ਨੇ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਅ, ਰਵਨੀਤ ਬਿੱਟੂ ਜੀ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ ਔਰ ਲੁਧਿਆਣਾ ਤੋਂ ਲਗਾਤਾਰ ਪਿਛਲੇ ਦਸ ਸਾਲ ਤੋਂ ਮੈਂਬਰ ਆਫ ਪਾਰਲੀਮੈਂਟ ਨੇ ਔਰ ਬੜੇ ਮੰਥਨ ਕਰਨ ਤੋਂ ਬਾਅਦ ਭਾਜਪਾ ਨੇ ਉਹਨਾਂ ਨੂੰ ਅ, ਇੱਥੋਂ ਉਮੀਦਵਾਰ ਐਲਾਨਿਆ ਹੈਗਾ। ਸੋ ਮੈਂ ਸਮਝਦਾ ਕਿ ਅ, ਅ, ਪੂਰੀ ਭਾਜਪਾ, ਲੁਧਿਆਣਾ ਦੇ ਸਭ ਲੋਕ ਸਭਾ ਦੇ ਜਿੰਨੇ ਵੀ ਪਾਰਟੀ ਦੇ ਕਾਰਜਕਰਤਾ ਨੇ, ਉਹ ਇਸ ਕੰਮ ਵਾਸਤੇ ਤਿਆਰ ਨੇ, ਚੋਣ ਦੰਗਲ ਦੇ ਵਿੱਚ ਕੁੱਦਣ ਨੂੰ ਤਿਆਰ ਨੇ ਔਰ ਬੜੇ ਅ, ਵੱਡੇ ਮਾਰਜਨ ਤੇ ਇਹ ਸੀਟ ਜਿਹੜੀ ਹੈ ਉਹ ਭਾਜਪਾ ਜਿੱਤੇਗੀ।
ਪਰ ਸਰ, ਕਿਤੇ ਨਾ ਕਿਤੇ ਕਹਿੰਦੇ ਨੇ ਕਿ ਜਦੋਂ ਕੋਈ ਬਾਹਰੋਂ ਕੈਂਡੀਡੇਟ ਆਉਂਦਾ, ਉਹਨੂੰ ਪੈਰਾਸ਼ੂਟ ਕੈਂਡੀਡੇਟ ਕਿਹਾ ਜਾਂਦਾ, ਜਾਂ ਫਿਰ ਜਦੋਂ ਦੂਜੀਆਂ ਪਾਰਟੀਆਂ ਤੋਂ ਆਉਂਦਾ ਤਾਂ ਉਮੀਦਵਾਰ ਜਿਹੜੇ ਜਾਂ ਪਾਰਟੀ ਦੇ ਵਰਕਰ ਜਿਹੜੇ ਹੁੰਦੇ ਨੇ ਛੇਤੀ ਉਹਦੇ ਲਈ ਤਿਆਰ ਨਹੀਂ ਹੁੰਦੇ।
ਨਹੀਂ, ਐਸੀ ਐਸੀ ਕੋਈ ਗੱਲ ਨਹੀਂ ਹੈ। ਭਾਜਪਾ ਦੂਜੀਆਂ ਪਾਰਟੀਆਂ ਨਾਲੋਂ ਵਿਲੱਖਣ ਪਾਰਟੀ ਹੈ। ਇੱਥੇ ਜਿੰਨੀ ਦੇਰ ਅ, ਨਿਰਣੇ ਨਹੀਂ ਹੁੰਦਾ, ਉਨੀ ਦੇਰ ਪਾਰਟੀ ਆਪਣੇ ਆਪਣੇ ਕਾਰਜਕਰਤਾ, ਹਰ ਬੰਦੇ ਨੂੰ ਅਧਿਕਾਰ ਹੈ ਕਿ ਉਹ ਟਿਕਟ ਮੰਗ ਸਕਦਾ ਹੈ। ਪਰ ਜਦੋਂ ਨਿਰਣੇ ਹੋ ਗਿਆ, ਹੁਣ ਸਭ ਕਾਰਜਕਰਤਾ ਜਿਹੜੇ ਨੇ ਉਹ ਇਸ ਕੰਮ ਵਾਸਤੇ ਤਿਆਰ ਨੇ ਔਰ ਪੂਰੀ ਤਰ੍ਹਾਂ ਅ, ਇੱਕ ਦੋ ਦਿਨ 'ਚ ਜਦੋਂ ਰਵਨੀਤ ਬਿੱਟੂ ਜੀ ਨੇ ਲੁਧਿਆਣੇ ਆਉਣਾ ਹੈ ਤੋ ਤੁਸੀਂ ਦੇਖੋਗੇ ਕਿ ਜਿਹੜਾ ਮਾਹੌਲ ਹੈ ਉਹ ਬਿਲਕੁਲ ਭਾਜਪਾਮਈ ਹੋਏਗਾ ਔਰ ਸਭ ਜਿਹੜੇ ਨੇ ਉਹ ਬੜੇ ਵੱਡੇ ਪੱਧਰ ਤੇ ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨਗੇ।
ਸਰ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਇੱਕਦਮ ਹੀ ਉਹ ਭਾਜਪਾ ਨੂੰ ਜੁਆਇਨ ਕਰਦੇ ਨੇ ਰਵਨੀਤ ਸਿੰਘ ਬਿੱਟੂ, ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਪਹਿਲਾਂ ਕਈ ਨਾਮਾਂ ਦੀ ਜਿਹੜੀ ਚਰਚਾ ਚੱਲ ਰਹੀ ਸੀ, ਇੱਕ ਤੁਹਾਡਾ ਨਾਮ ਵੀ ਜਿਹੜਾ ਵਿੱਚ ਚਰਚਾ ਦੇ ਵਿੱਚ ਸੀਗਾ। ਲੱਗਦਾ ਕੁਝ ਅਫਸੋਸ ਹੋਇਆ ਕਿ ਇੱਕਦਮ ਬਾਹਰੋਂ ਆਏ ਤੇ?
ਨਹੀਂ, ਦੇਖੋ, ਇਸ ਤਰ੍ਹਾਂ ਹੈ, ਮੈਂ ਫਿਰ ਉਹੀ ਗੱਲ ਕਹਿਣਾ ਕਿ ਅ, ਅ, ਪਾਰਟੀ ਬੜੇ ਅ, ਵੱਡੇ ਉਹਦੇ 'ਚ ਇੱਕ ਸਾਡਾ ਇੱਕ ਪਾਰਲੀਮੈਂਟ ਬੋਰਡ ਹੈ, ਉਹਦੇ ਵਿੱਚ ਸਾਡੇ ਪਾਰਟੀ ਦੇ ਦਿੱਗਜ ਨੇਤਾ ਸਭ ਬੈਠਦੇ ਨੇ ਔਰ ਵਿਚਾਰ ਹੁੰਦਾ ਹੈ ਕਿ ਕਿਸ ਕਾਰਜਕਰਤਾ ਨੂੰ ਕਿਸ ਕੰਮ ਵਾਸਤੇ ਲਗਾਉਣਾ ਹੈ, ਕਿਸ ਨੂੰ ਕੀ ਕੰਮ ਜ਼ਿੰਮੇਵਾਰੀ ਸੌਂਪਣੀ ਹੈ, ਕਿਸ ਨੂੰ ਕੀ ਕੰਮ ਸੌਂਪਣਾ ਹੈ। ਸੋ ਮੈਂ ਸਮਝਦਾ ਕਿ ਭਾਜਪਾ ਨੇ ਅ, ਉਹ ਸਭ ਨਿਰਣੈ ਬੜਾ ਸੋਚ ਕੇ ਕੀਤਾ ਹੈਗਾ ਔਰ ਬਿੱਟੂ ਜੀ ਨੂੰ ਕੈਂਡੀਡੇਟ ਲਾਣਾ ਹੈ। ਮੈਂ ਔਰ ਮੇਰੇ ਸਣੇ ਸਭ ਕਾਰਜਕਰਤਾ ਜਿੰਨੇ ਵੀ ਅ, ਇਸ ਟਿਕਟ ਦੇ ਦਾਅਵੇਦਾਰ ਸੀ ਜਾਂ ਉਹ ਚਾਹੁੰਦੇ ਸੀ ਚੋਣ ਲੜਨਾ ਜਾਂ ਆਮ ਕਾਰਜਕਰਤਾ ਜਿਹੜੇ ਸਭ ਕਾਰਜਕਰਤਾ ਜਿੰਨੇ ਵੀ ਸਾਥੀ ਨੇ, ਇਸ ਕੰਮ ਵਾਸਤੇ ਲੱਗਣਗੇ ਔਰ ਦਬਾ ਕੇ ਜਿਹੜੀ ਹੈ ਅਸੀਂ ਪੂਰੇ ਮਿਹਨਤ ਦੇ ਨਾਲ ਇਹ ਸੀਟ ਜਿੱਤ ਕੇ ਆਵਾਂਗੇ।
ਪਹਿਲੀ ਵਾਰੀ ਭਾਜਪਾ ਜਿਹੜੀ ਹੈ ਲੁਧਿਆਣਾ ਦੇ ਵਿੱਚ ਇਕੱਲਿਆਂ ਲੜ ਰਹੀ ਹੈ ਅਕਾਲੀ ਦਲ ਤੋਂ ਬਿਨਾਂ। ਕਿੱਦਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ, ਕਿਉਂਕਿ ਪਾਰਟੀ ਟੁੱਟਦੀ ਹੈ ਜਦੋਂ ਗਠ ਜਿਹੜੇ ਵਰਕਰ ਵੀ ਆ ਉਹ ਵੀ ਵੰਡੇ ਜਾਂਦੇ ਨੇ ਕਿਤੇ ਨਾ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਬੜੀ ਮੈਂ ਸਮਝਦਾ ਕਿ ਅ, ਪਾਰਟੀ ਦੇ ਅੰਦਰ, ਪਾਰਟੀ ਦੇ ਸਾਰੇ ਕਾਰਜਕਰਤਾਵਾਂ ਦੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੈ ਕਿ ਛੱਬੀ ਸਾਲ ਬਾਅਦ ਭਾਜਪਾ ਪੂਰੇ ਪੰਜਾਬ ਦੇ ਅੰਦਰ ਬਿਨਾਂ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਲੜ ਰਹੀ ਹੈ ਔਰ ਕਿਉਂਕਿ ਅੱਗੇ ਉਹਦਾ ਬੇਸਿਕ ਕਾਰਨ ਪਤਾ ਕੀ ਹੈ ਜੀ ਕਿ ਅੱਗੇ ਭਾਜਪਾ ਦੀ ਜਿਹੜੀ ਭਾਗੀਦਾਰੀ ਸੀ ਉਹ ਪੰਜਾਬ 'ਚ ਬਹੁਤ ਘੱਟ ਸੀ, ਔਰ ਅੱਜ ਭਾਜਪਾ ਦਾ ਹਰ ਕਾਰਿਆਕਰਤਾ ਇਹ ਚਾਹੁੰਦਾ ਕਿ ਉਹ ਪੰਜਾਬ ਦੇ ਲੋਕਾਂ ਦੀ ਸੇਵਾ ਕਰੇ ਔਰ ਇਮਾਨਦਾਰੀ ਨਾਲ ਸੇਵਾ ਕਰੇ। ਜਿਹੜੇ ਪੰਜਾਬ ਦੇ ਮੁੱਦੇ ਨੇ, ਚਾਹੇ ਉਹ ਭ੍ਰਸ਼ਟਾਚਾਰ ਹੋਵੇ, ਚਾਹੇ ਉਹ ਕਾਨੂੰਨ ਵਿਵਸਥਾ ਹੋਵੇ, ਚਾਹੇ ਉਹ ਨਸ਼ਾ ਹੋਵੇ, ਐਸੇ ਅਨੇਕਾਂ ਅਨੇਕ ਮੁੱਦੇ, ਕਿਸਾਨਾਂ ਦੇ ਮੁੱਦੇ ਨੇ, ਅਤੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਉਹ ਸਾਰੇ ਮੁੱਦਿਆਂ ਨੂੰ ਹੱਲ ਕਰਨਾ ਚਾਹੁੰਦੇ ਹੈ। ਉਹ Punjab ਦਾ Punjab ਇੱਕ ਬੁਲੰਦੀਆਂ ਨੂੰ ਛੂਹੇ, ਜਿਹੜਾ Punjab ਪੂਰੇ ਦੇਸ਼ ਦੇ ਵਿੱਚ ਪਹਿਲੇ ਨੰਬਰ 'ਤੇ ਹੁੰਦਾ ਸੀ, ਉਹ ਅੱਜ ਪਿਛੜ ਕੇ ਅਠਾਈਵੇਂ ਨੰਬਰ 'ਤੇ ਪਹੁੰਚ ਗਿਆ। ਫਿਰ ਸਾਡਾ ਸੂਬਾ ਪਹਿਲੇ ਨੰਬਰ 'ਤੇ ਪਹੁੰਚੇ। ਇਸ ਕਰਕੇ Punjab ਦੇ ਲੋਕ, Punjab ਦੀ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ Punjab ਨੂੰ ਉਸ ਉਚਾਈਆਂ ਤੱਕ ਲੈ ਕੇ ਜਾਣ ਵਾਸਤੇ ਸੇਵਾ ਕਰਨਾ ਚਾਹੁੰਦੇ ਨੇ। ਸੋ ਇਸ ਕਰਕੇ ਸਾਨੂੰ ਬੜਾ ਖੁਸ਼ੀ ਹੈ ਕਿ ਅਸੀਂ ਇਕੱਲੇ ਲੜ ਰਹੇ ਹਾਂ।
ਸਰ, Punjab ਦੇ ਵਿੱਚ ਅਸੀਂ ਦੇਖਿਆ ਜਾਂ ਲੁਧਿਆਣਾ ਦੀ ਖਾਸ ਤੌਰ 'ਤੇ ਗੱਲ ਕਰੀਏ, ਕਾਂਗਰਸ ਤੇ ਅਕਾਲੀ ਦਲ ਦੇ ਹੀ ਜਿਹੜੇ ਨੇ ਜ਼ਿਆਦਾਤਰ ਜੇਤੂ ਰਹੇ ਨੇ ਉਮੀਦਵਾਰ। ਵੱਧ ਵਾਰੀ ਕਾਂਗਰਸ ਰਹੀ ਆ ਅੱਠ ਤੋਂ ਨੌ ਵਾਰੀ ਅਤੇ ਸੱਤ ਕੁ ਵਾਰੀ ਜਿਹੜੀ ਆ ਅਕਾਲੀ ਦਲ ਰਹੀ ਆ। ਲੱਗਦਾ ਕਿ ਇਸ ਵਾਰੀ ਜਿਹੜੀ ਨਵੀਂ ਪਿੱਤ ਪਊ, ਇੱਕ ਨਵਾਂ ਰਿਕਾਰਡ ਜਿਹੜਾ ਕਾਇਮ ਹੋ, ਕਿਉਂਕਿ ਭਾਜਪਾ ਦਾ ਜਿਹੜਾ ਉਮੀਦਵਾਰ ਉਤਾਰਿਆ ਲੱਗਦਾ।
ਨਹੀਂ, ਦੇਖੋ, ਪਹਿਲਾਂ ਦੋਵੇਂ ਪਾਰਟੀਆਂ ਹੁੰਦੀਆਂ ਸੀਗੀਆਂ, ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਰਲ ਕੇ ਲੜਦੇ ਸੀ ਅਤੇ ਇਹ ਸੀਟ ਜਿਹੜੀ ਲੁਧਿਆਣਾ ਸੀਟ ਸੀ ਉਹ ਅਕਾਲੀ ਦਲ ਦੇ ਹਿੱਸੇ ਜਾਂਦੀ ਸੀ, ਔਰ ਕਦੇ ਅਕਾਲੀ ਦਲ ਜਿੱਤਦਾ ਸੀ, ਕਦੇ ਕਾਂਗਰਸ ਜਿੱਤਦੀ ਸੀ। ਸੋ ਮੈਂ ਸਮਝਦਾ ਕਿ ਹੁਣ Punjab ਦੀ ਜਨਤਾ ਜਿਹੜੀ ਕਿ ਜਿਨ੍ਹਾਂ ਦਾ ਦੋ ਪਾਰਟੀਆਂ ਤੋਂ ਬਾਅਦ ਤੀਜੀ ਪਾਰਟੀ ਤੋਂ ਵੀ ਮੋਹ ਭੰਗ ਹੋ ਗਿਆ, ਅੱਜ ਹੁਣ ਉਹ ਭਾਜਪਾ ਨੂੰ ਅਜਮਾਉਣਾ ਚਾਹੁੰਦੇ ਨੇ। ਉਹਦੇ ਪਿੱਛੇ ਇੱਕ ਬੇਸਿਕ ਕਾਰਨ ਹੈ ਕਿ ਜਿਸ ਢੰਗ ਨਾਲ ਪੂਰੇ ਦੇਸ਼ ਦੇ ਅੰਦਰ, ਸੂਬਿਆਂ ਦੇ ਅੰਦਰ ਭਾਜਪਾ ਦੀਆਂ ਸਰਕਾਰਾਂ ਨੇ ਕੰਮ ਕੀਤਾ ਹੈ। ਭਾਜਪਾ ਉੱਤਰ ਪ੍ਰਦੇਸ਼ ਉਹਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ ਕਿ ਉੱਤਰ ਪ੍ਰਦੇਸ਼ ਦੇ ਅੰਦਰ ਜਿਹੜਾ ਕ੍ਰਾਈਮ ਦੇ ਅੰਦਰ ਅੱਜ ਜ਼ੀਰੋ ਕ੍ਰਾਈਮ ਹੋ ਗਿਆ, ਕਿਤੇ ਕਿੰਨਾ ਕ੍ਰਾਈਮ ਹੁੰਦਾ ਸੀ ਉੱਥੇ। ਵਿਕਾਸ ਦੇ ਵਿੱਚ ਵੀ ਉੱਤਰ ਪ੍ਰਦੇਸ਼ ਬਹੁਤ ਅੱਗੇ ਨਿਕਲ ਗਿਆ ਸਾਡੇ ਤੋਂ। ਸੋ ਉਹ ਸਭ ਚੀਜ਼ਾਂ ਦੇਖਦੇ ਹੋਏ Punjab ਦੀ ਜਨਤਾ ਚਾਹੁੰਦੀ ਹੈ ਕਿ ਭਾਜਪਾ ਨੂੰ Punjab 'ਤੇ ਮੌਕਾ ਦਿੱਤਾ ਜਾਵੇ।
ਸਰ, ਕਿਸਾਨ ਜਿਹੜੇ ਨੇ ਹਜੇ ਵੀ ਨਾਰਾਜ਼ ਜਿਹੜੇ ਨਜ਼ਰ ਆ ਰਹੇ ਨੇ ਭਾਜਪਾ ਤੋਂ। ਅੱਜ ਵੀ ਜਿਹੜੇ ਨੇ ਵੱਡੀ ਗਿਣਤੀ ਵਿੱਚ ਕਈ ਜਥੇਬੰਦੀਆਂ ਜਿਹੜੀਆਂ ਨੇ ਹਰਿਆਣਾ ਬਾਰਡਰ ਦੀਆਂ ਬਰੂਹਾਂ 'ਤੇ ਬੈਠੀਆਂ, ਕਹਿੰਦੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਉਹ ਵਿਰੋਧ ਕਰਨ ਨੂੰ ਜਿਹੜੇ ਨੇ ਤਿਆਰ।
ਦੇਖੋ, ਮੈਂ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ Punjab ਦੇ ਹਿੱਤਾਂ ਦੀ ਲੜਾਈ ਲੜਨ ਵਾਸਤੇ ਅਸੀਂ ਵੀ ਤੁਹਾਡੇ ਨਾਲ ਹੈ, ਜਿੱਥੇ Punjab ਦਾ ਹਿੱਤ ਹੈ। ਪਰ ਮੈਂ ਸਮਝਦਾ ਕਿ Punjab ਦੇ ਜਿਹੜੇ ਮੁੱਖ ਏਜੰਡੇ ਨੇ, Punjab ਦੀਆਂ ਜਿਹੜੀਆਂ ਮੂਲ ਸਮੱਸਿਆਵਾਂ ਨੇ, ਕਿਸਾਨ ਜਥੇਬੰਦੀਆਂ ਉਹ ਤੋਂ ਕਿਤੋਂ ਬਹੁਤ ਦੂਰ ਨੇ। ਬੜੀ ਛੋਟੀ ਜਿਹੀ ਮਿਸਾਲ ਇੱਕ ਦੱਸੀ ਹੈ ਕਿ ਦੇਖੋ, ਇਸ ਵਾਰੀ ਸਰਕਾਰ ਨੇ ਇੱਕ ਬੜੀ ਵਧੀਆ ਤਜਵੀਜ਼ ਰੱਖੀ ਸੀ ਕਿ ਪੰਜ ਫਸਲਾਂ 'ਤੇ ਜਿਹੜੀਆਂ ਐਮ ਐਸ ਪੀ ਦੇਣ ਨੂੰ ਤਿਆਰ ਦੀ ਪ੍ਰਪੋਜ਼ਲ ਰੱਖੀ ਸੀ, ਜਿਹਨੂੰ ਕਿਸਾਨ ਜਥੇਬੰਦੀਆਂ ਨੇ ਨਹੀਂ ਮੰਨਿਆ। ਮੈਨੂੰ ਇਹ ਦੱਸੋ ਵੀ ਅਸੀਂ ਕਿੰਨੀ ਦੇਰ Punjab ਦੇ ਅੰਦਰ ਝੋਨਾ ਅਤੇ ਕਣਕ ਲਗਾਈ ਜਾਣੀ ਹੈ? ਪਾਣੀ ਸਾਢੇ ਛੇ ਸੌ ਫੁੱਟ 'ਤੇ ਚਲਾ ਗਿਆ, ਝੋਨਾ ਲਗਾਉਣਾ ਕਾਹਦੇ ਵਾਅਦਾ ਪੰਜ ਸਾਲ ਬਾਅਦ, ਮੈਨੂੰ ਇਹ ਦੱਸੋ। ਇਸ ਕਰਕੇ ਡਿਫਰਸੀਫਿਕੇਸ਼ਨ 'ਤੇ ਜਾਣਾ ਪਊਗਾ, ਦੂਜੀਆਂ ਫਸਲਾਂ 'ਤੇ ਜਾਣਾ ਪਊਗਾ, ਔਰ ਦੂਜੀਆਂ ਫਸਲਾਂ 'ਤੇ ਜਾਣ ਵਾਸਤੇ ਅਗਰ ਸਰਕਾਰ ਪਹਿਲ ਕਦਮੀ ਕਰ ਰਹੀ ਹੈ, ਦੂਜੀਆਂ ਫਸਲਾਂ 'ਤੇ ਜਾਣ ਵਾਸਤੇ ਸਰਕਾਰ ਸਹਿਯੋਗ ਕਰਨ ਨੂੰ ਤਿਆਰ ਹੈ, ਐਮ ਐਸ ਪੀ ਦੇਣ ਨੂੰ ਤਿਆਰ ਹੈ, ਅਤੇ ਮੈਂ ਸਮਝਦਾ ਕਿਸਾਨ ਜਥੇਬੰਦੀਆਂ ਨੂੰ ਉਹਦੀ ਬਰੀਕੀ ਤੋਂ ਨੂੰ ਸਮਝਣਾ ਪਏਗਾ। ਮੈਂ ਤਾਂ ਬੜੀ ਸਪਸ਼ਟ ਗੱਲ ਕਹਿ ਰਿਹਾ ਕਿ ਉਹ ਸਮਝਣਾ ਨਹੀਂ ਚਾਹੁੰਦੇ। ਉਹ ਹੁਣ ਤੁਸੀਂ ਦੇਖੋ ਨਾ, ਇੱਕ ਕਿਸਾਨ ਜਥੇਬੰਦੀ ਦੇ ਨੇਤਾ ਇਹ ਗੱਲ ਕਹਿ ਰਹੇ ਨੇ ਕਿ ਜੀ ਇਹ ਧਰਨਾ ਇਸ ਕਰਕੇ ਲਗਾਉਣਾ ਕਿ ਮੋਦੀ ਲੋਕਪ੍ਰਿਆ ਬਹੁਤ ਹੋ ਗਿਆ, ਉਹਦੀ ਲੋਕਪ੍ਰਿਅਤਾ ਘਟਾਉਣ ਵਾਸਤੇ ਧਰਨਾ ਲਗਾਉਣਾ। ਮੇਰੇ ਕੋਲ, ਤੁਹਾਡੇ ਕੋਲ ਜਵਾਬ ਹੈ ਇਸ ਗੱਲ ਦਾ? ਤੁਸੀਂ ਸੁਣੀ ਹੋਣੀ ਵੀਡੀਓ ਨਾ ਉਹਨਾਂ ਦੀ।
ਮੈਂ ਨਹੀਂ ਸੁਣੀ ਤੇ ਮੈਂ ਇੱਕ ਗੱਲ ਨਹੀਂ, ਚਲੋ ਉਹ ਆਪਾਂ ਸੁਣ ਲਾਂਗੇ।
ਮੈਂ ਸੁਣਾ ਦਿੰਦਾ ਤੁਹਾਨੂੰ, ਮੇਰੇ ਕੋਲ ਹੈਗੀ ਹੈ।
ਮੈਨੂੰ ਇੱਕ ਗੱਲ ਦੱਸੋ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੀ ਗੱਲ ਕਰਦੀ ਆ, ਕਾਂਗਰਸ ਕਹਿੰਦੀ ਕਿ ਵੱਡੇ ਮਾਰਜਨ ਨਾਲ ਵੱਧ ਤੋਂ ਵੱਧ ਸੀਟਾਂ ਲੈ ਕੇ ਜਾਵਾਂਗੇ, ਭਾਜਪਾ ਕੀ ਕਹੂਗੀ, ਕਿਉਂਕਿ ਪਹਿਲੀ ਵਾਰੀ ਜਿਹੜੀ ਆ ਮੈਦਾਨ 'ਚ ਉਤਰੀ ਆ ਇਕੱਲਿਆਂ?
ਨਹੀਂ, ਦੇਖੋ, ਜੋ ਹਾਲਾਤ ਆਮ ਆਦਮੀ ਪਾਰਟੀ ਦੇ ਹੋਣ ਵਾਲੇ ਆ, ਉਹਨਾਂ ਦਾ ਇੱਕ ਡਿਕਲੇਅਰ ਕੀਤਾ ਹੋਇਆ ਕੈਂਡੀਡੇਟ ਜਲੰਧਰ ਲੋਕ ਸਭਾ ਤੋਂ, ਉਹ ਪਾਰਟੀ ਛੱਡ ਗਿਆ।
ਉਹ ਵੀ ਕਹਿੰਦੇ ਕਹਿੰਦੇ ਬਾਂਹ ਮਰੋੜੀ ਆ, ਪਤਾ ਨਹੀਂ।
ਨਹੀਂ, ਦੇਖੋ, ਹੁਣ ਬਾਹਾਂ ਤਾਂ ਮੈਨੂੰ ਸਮਝ ਨਹੀਂ ਲੱਗਦੀ ਜਿਹੜੇ ਜਿਹੜੇ ਸ਼ੀਤ ਮੈਂ ਤੁਹਾਨੂੰ ਮੇਰਾ ਇੱਕ ਮੈਨੂੰ ਬੜਾ ਤੁਹਾਡੇ ਕੈਮਰੇ ਰਾਹੀਂ ਬੜਾ ਇੱਕ ਵਧੀਆ ਗੱਲ ਤੁਸੀਂ ਪੁੱਛੀ ਹੈ ਮੈਨੂੰ, ਮੈਂ ਤੁਹਾਡਾ ਜਵਾਬ ਦਿੰਦਾ।
ਉਹੀ ਕਹਿੰਦੇ ਨੇ ਜੀ।
ਸ਼ੀਤਲ ਅੰਗੁਰਾਲ ਐਮ ਐਲ ਏ ਜਲੰਧਰ ਲੋਕ ਸਭਾ, ਜਲੰਧਰ ਵਿਧਾਨ ਸਭਾ ਵੈਸਟ ਦਾ ਐਮ ਐਲ ਏ, ਉਹਨੇ ਅੱਜ ਤੋਂ ਜਦੋਂ ਇਹ ਸਰਕਾਰ ਦੋ ਹਜ਼ਾਰ ਬਾਈ 'ਚ ਬਣੀ ਅਤੇ ਅਪ੍ਰੈਲ ਮਈ ਦੇ ਵਿੱਚ ਉਹਨੇ ਆਪਰੇਸ਼ਨ ਲੋਟਸ ਦੇ ਨਾਮ 'ਤੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਕਿਹਾ ਕਿ ਜੀ ਸਾਨੂੰ ਪੈਸੇ ਆਫਰ ਕੀਤੇ ਗਏ ਖਰੀਦਣ ਵਾਸਤੇ, ਰਾਈਟ?
ਹਾਂਜੀ ਹਾਂਜੀ ਬਿਲਕੁਲ ਜੀ। ਆਪਰੇਸ਼ਨ ਕੀਤੀ, ਬਿਲਕੁਲ। ਹਾਂਜੀ
ਹੁਣ ਉਹਦੀ ਤੁਸੀਂ ਗੱਲ ਸੁਣੀ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਮਜਬੂਰ ਕੀਤਾ, ਸਾਡੇ ਤੋਂ ਜ਼ਬਰਦਸਤੀ ਪ੍ਰੈਸ ਕਾਨਫਰੰਸ ਕਰਾਈ ਕਿ ਬਈ ਤੁਸੀਂ ਇਹ ਬੋਲੋ ਕਿ ਭਾਜਪਾ ਜਿਹੜੀ ਆ ਉਹ ਐਮ ਐਲ ਏ ਪਰਚੇਜ ਕਰਨਾ ਚਾਹੁੰਦੀ ਹੈ।
ਹਾਂਜੀ। ਸਰ, ਅੱਜ ਵੀ ਹੁਣ ਵੀ ਕੁਝ ਦਿਨ ਪਹਿਲਾਂ ਦੋ ਐਮ ਐਲ ਏ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਚਲੋ ਆਪਾਂ ਜ਼ਿਆਦਾ ਲੰਬਾ ਨਹੀਂ ਜਾਵਾਂਗੇ। ਕਿੱਦਾਂ ਦੇਖਦੀ ਆ ਭਾਜਪਾ ਇਸ ਵਾਰ ਕਿਸ ਤਰ੍ਹਾਂ ਦਾ ਜਿਹੜਾ ਰੋਲ ਨਿਭਾਊਗੀ, ਕਿੰਨੀਆਂ ਸੀਟਾਂ ਦੀ ਜਿਹੜੀ ਆਪਾਂ?
ਨਹੀਂ, ਦੇਖੋ, ਜਿਨ੍ਹਾਂ ਦੇ ਲੀਡਰ ਟੁੱਟ ਰਹੇ ਨੇ, ਜਿਨ੍ਹਾਂ ਦੇ ਐਮ ਐਲ ਏ ਐਮ ਪੀ ਟੁੱਟ ਕੇ ਬੀਜੇਪੀ ਜੁਆਇਨ ਕਰ ਰਹੇ ਨੇ, ਉਹਨਾਂ ਨੇ ਹੁਣ ਕੁਛ ਤਾਂ ਕਹਿਣਾ ਹੀ ਹੈ ਨਾ।
ਹਾਂਜੀ।
ਉਹ ਕੁਛ ਨਾ ਕੁਛ ਤਾਂ ਐਲੀਗੇਸ਼ਨ ਬੀਜੇਪੀ 'ਤੇ ਲਗਾਉਣਗੇ। ਸੋ ਬੀਜੇਪੀ 'ਤੇ ਐਲੀਗੇਸ਼ਨ ਲਗਾ ਰਹੇ ਨੇ, ਪਹਿਲਾਂ ਵੀ ਲਗਾ ਰਹੇ ਸੀ, ਹੁਣ ਵੀ ਲਗਾਉਣਗੇ। ਔਰ ਵੱਡੀ ਗੱਲ ਹੈ ਕਿ ਉਹਨਾਂ ਦੇ ਅੰਦਰ ਕਮਸਾ ਘਸਮਾਨ ਹੈ, ਉਹਨਾਂ ਦੀ ਆਪਸੀ ਲੜਾਈ, ਉਹ ਜਿਸ ਢੰਗ ਨਾਲ ਸਰਕਾਰ ਦਾ ਕੰਮ ਕਰਨ ਦਾ ਰਵੱਈਆ, ਉਹਨਾਂ ਦੀ ਸਰਕਾਰ ਹੀ ਟੁੱਟਣ ਦੇ ਕੰਢੇ ਪਈ ਹੈ। ਮੈਂ ਤੁਹਾਨੂੰ ਦੱਸ ਰਿਹਾ ਤੁਹਾਡੇ ਕੈਮਰੇ ਤੋਂ, ਇਹ ਨੋਟ ਕਰਨਾ ਮੇਰੀ ਗੱਲ, ਉਹਨਾਂ ਦੀ ਸਰਕਾਰ ਟੁੱਟਣ ਦੇ ਕੰਢੇ ਹੈ। ਉਹ ਕਿਸ ਢੰਗ ਨਾਲ ਉਹ ਆਪਣੇ ਕੁਣਬੇ ਨੂੰ ਇਕੱਠਾ ਕਰੀ ਬੈਠੇ ਨੇ। ਔਰ ਬੇਸਿਕ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਐਮ ਐਲ ਏ ਜਿੱਤ ਕੇ ਵੀ ਆਏ ਹੈ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਸਤਾ ਰਹੀ ਹੈ ਕਿ ਬਈ ਤੁਸੀਂ ਇੰਨਾ ਕੁਛ ਕੀਤਾ, ਪਰ ਅੱਜ ਜਦੋਂ ਅਸੀਂ ਲੋਕਾਂ ਨੂੰ ਕਿੰਨੀ ਕੁ ਦੇਰ ਹੋਰ ਝੂਠ ਬੋਲਣਾ, ਕਿੰਨੀ ਕੁ ਦੇਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਾਂਗੇ? ਇਸ ਕਰਕੇ ਲੋਕ ਇਸ ਗੱਲ ਤੋਂ ਬੜੇ ਚਿੰਤਿਤ ਹੈ।
ਜੀ ਬਿਲਕੁਲ, ਇਹ ਸਨ ਜੀਵਨ ਗੁਪਤਾ ਜੀ, ਭਾਜਪਾ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਸਾਫ਼-ਸਾਫ਼ ਕਿਹਾ ਕਿ ਇਸ ਵਾਰ ਭਾਜਪਾ ਜਿਹੜੀ ਪੰਜਾਬ ਦੇ ਵਿੱਚ ਇਕੱਲਿਆਂ ਚੋਣ ਲੜ ਰਹੀ ਹੈ ਤੇ ਵੱਡੇ ਮਾਰਜਨ ਨਾਲ ਜਿਹੜੀ ਆ ਵੱਡੀਆਂ ਜਿੱਤਾਂ ਪ੍ਰਾਪਤ ਕਰੇਗੀ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।